ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ bathinda ਦੇ ਕਸਬਾ ਭਗਤਾ ਭਾਈ ਤੋਂ ਅਹਿਮ ਜਾਣਕਾਰੀ, ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਪੰਨੂ ਮਾਰਕੀਟ ਦੇ ਵਿੱਚ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗੀ ਹੈ। ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਜਿਹਦੇ ਵਿੱਚ ਅ, ਭਗਤਾ ਭਾਈ ਦੀ bathinda ਕਸਬੇ ਦੀ ਪੰਨੂ ਮਾਰਕੀਟ, ਜਿਹੜੀ ਕੱਪੜੇ ਦੀ ਮਾਰਕੀਟ ਹੈ, ਉਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਜਿਸ ਦੇ ਨਾਲ ਬਾਹਰ ਖੜੀ ਕਾਰ ਨੂੰ ਵੀ ਅ, ਜਿਹੜੀ ਕਾਰ ਹੈ ਸੜ ਕੇ ਰਾਖ ਹੋ ਗਈ। ਲੱਖਾਂ ਰੁਪਈਆਂ ਦਾ ਕਾਰ ਦਾ ਨੁਕਸਾਨ ਹੋਇਆ। ਕੱਪੜੇ ਦੀ ਦੁਕਾਨ ਦੇ ਵਿੱਚ ਕੱਪੜਾ ਦਾ ਜਿਹੜਾ ਕਾਫੀ ਵੱਡਾ ਨੁਕਸਾਨ ਹੋਇਆ ਹੈ। ਤਾਂ ਹਜੇ ਤੱਕ ਕਾਰਨਾਂ ਦਾ ਕੁਝ ਪਤਾ ਨਹੀਂ ਲੱਗ ਪਾਇਆ। ਤਾਂ ਉੱਥੇ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਸਮੇਤ ਸਰਕਾਰੀ ਸੰਬੰਧਿਤ ਵਿਭਾਗਾਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਇਆ ਗਿਆ ਅਤੇ ਹਾਲਾਤਾਂ ਤੇ ਕਾਬੂ ਪਾਇਆ ਗਿਆ। ਹੋਰ ਵੀ ਕਿਸੇ ਦੀ ਜਿਹੜਾ ਨੁਕਸਾਨ ਹੋਣ ਤੋਂ, ਆਸ ਪੜੋਸ ਦਾ ਨੁਕਸਾਨ ਹੋਣ ਤੋਂ ਵੀ ਬਚਾਇਆ ਗਿਆ। ਤਾਂ ਇਹ ਪੰਜਾਬ ਦੇ ਅਧਿ- ਜਿਹੜੇ ਸੰਬੰਧਿਤ ਮਹਿਕਮੇ ਸੀ, ਮੌਕੇ ਤੇ ਪਹੁੰਚੇ ਸੀ।